ਲਓ ਜੀ, ਕਰੋ ਚੈੱਕ। ਲਾਤਾ ਜੀ ਇੱਕ ਨਵਾਂ ਜੋੜਾ। ਖੱਟੀਆਂ ਦਾ ਕਬੂਤਰ ਹੈ ਜੀ ਤੇ ਖੱਟੀਆਂ ਦੀ ਕਬੂਤਰੀ। ਕੀ ਰਿਜ਼ਲਟ ਅੱਗੇ ਦੇਖਦੇ ਆ। ਮੋਜਾ ਕਬੂਤਰ, ਕਬੂਤਰੀ ਹੈ ਬਾਈ ਪਿੰਦਰ ਵਾਲਿਆਂ ਚੋਂ। ਇੱਦਾਂ ਕਿੱਦਾਂ ਮੂੰਹ ਆਸੇ ਪਾਸੇ ਕਰਕੇ ਖੜ੍ਹ ਗਏ ਜੇ? ਇੱਦਾਂ ਕਿੱਦਾਂ ਕੰਮ ਚੱਲੂਗਾ ਸੋਹਣਿਓ? ਕਬੂਤਰੀ ਦੀ ਪੂਛ ਪੱਟੀ ਗਈ ਫੜਨ ਲੱਗਿਆ ਤੇ ਦੁਬਾਰਾ ਆ ਗਈ ਹੈ। ਤੇ ਕਬੂਤਰ ਕਰੋ ਚੈੱਕ।